ਯਸਾਯਾਹ ਦੀ ਕਿਤਾਬ ਦੇ ਵਿੱਚ ਬੜੇ ਧਿਆਨ ਦੇ ਨਾਲ ਸਿੱਖੀਏ। ਯਸਾਯਾਹ ਬਿਆਲੀ ਬਾਬ ਉਹਦੀ ਚੌਦਾਂ ਆਇਤ ਨੂੰ ਆਪਾਂ ਦੇਖਾਂਗੇ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਕਿੰਨਾ ਕੁ ਚਿਰ ਅਸੀਂ ਨੱਚਦੇ ਹੀ ਰਵਾਂਗੇ? ਆਗਿਆਕਾਰੀ ਵੀ ਤੇ ਜ਼ਰੂਰੀ ਆ ਨਾ। ਐਸ ਵੱਡੇ ਦਿਨ ਦੇ ਵਿੱਚ ਮੈਂ ਚਾਹੁੰਦਾ ਕਿ ਸਾਡੇ ਸਭਨਾਂ ਦੇ ਵਿੱਚ ਜੋ ਵੱਡਾ ਆ, ਜਿਹਦਾ ਅਸੀਂ ਦਿਨ ਵੱਡਾ ਮਨਾਉਂਦੇ ਆ, ਉਹ ਸਾਡੀ ਜ਼ਿੰਦਗੀ 'ਚ ਆਉਣਾ ਚਾਹੀਦਾ, ਉਹ ਸਾਡੀ ਸੋਚ ਵਿੱਚ ਆਉਣਾ ਚਾਹੀਦਾ, ਉਹ ਸਾਡੇ ਘਰ ਵਿੱਚ ਰਹਿਣਾ ਚਾਹੀਦਾ। ਸੈਂਟਾ ਕਲੌਸ ਨਹੀਂ, ਉਹ ਸਾਡੀ ਜ਼ਿੰਦਗੀ 'ਚ ਰਹਿਣਾ ਚਾਹੀਦਾ, ਉਹ ਸਾਡੇ ਘਰ ਦੇ ਵਿੱਚ, ਉਹ ਉਹਦਾ ਵਚਨ ਸਾਡੇ ਘਰ ਵਿੱਚ ਹੋਵੇ ਤੇ ਫਿਰ ਅਸੀਂ ਉਸ ਦਾ ਜਨਮ ਦਿਨ ਮਨਾਉਂਦੇ ਆ। ਨਹੀਂ ਤਾਂ ਬਹੁਤ ਪ੍ਰਭੂ ਤੁਹਾਡੇ ਨੱਚਣ ਗਾਉਣ ਨੂੰ ਵੇਖ ਰਿਹਾ, ਤੁਹਾਡੇ ਪ੍ਰੋਗਰਾਮਾਂ ਨੂੰ ਵੇਖ ਰਿਹਾ, ਤੁਹਾਡੇ ਕੇਕ ਨੂੰ ਵੇਖ ਰਿਹਾ। ਸੁਣੀਏ ਬੜੇ ਧਿਆਨ ਦੇ ਨਾਲ ਇਸ ਵਚਨ ਦੇ ਵਿੱਚ ਪ੍ਰਭੂ ਕੀ ਕਹਿੰਦਾ। ਪ੍ਰਭੂ ਬਹੁਤ ਗੁੱਸੇ 'ਚ ਜੇ।
ਮੈਂ ਚਿਰਾਂ ਤੋਂ ਸਾ- ਚੁੱਪ ਸਾਧ ਲਈ।
ਮੈਂ ਕਹਿੰਦਾ ਬੜੇ ਚਿਰਾਂ ਤੋਂ ਚੁੱਪ ਸਾਧ ਲਈ।
ਮੈਂ ਚੁੱਪ ਕਰਕੇ
ਮੈਂ ਚੁੱਪ ਕੀਤਾ ਰਿਹਾ, ਮੈਂ ਤੁਹਾਨੂੰ ਦੇਖਦਾ ਰਿਹਾ, ਮੈਂ ਤੁਹਾਡਾ ਡਾਂਸ ਵੇਖਦਾ ਰਿਹਾ ਚੁੱਪ ਕਰਕੇ, ਮੈਂ ਤੁਹਾਡਾ ਸਾਰਾ ਕੁਝ ਵੇਂਹਦਾ ਰਿਹਾ ਧਿਆਨ ਕਰਕੇ।
ਆਪਣੀ ਜੀ
ਇੱਥੇ ਕਲਾਮ ਦੇ ਵਿੱਚ ਲਿਖਿਆ, ਮੈਂ ਚੁੱਪ ਕਰਕੇ
ਆਪਣੇ ਜੀ ਨੂੰ ਰੋਕਿਆ ਹੈ।
ਆਪਣੇ ਜੀ ਨੂੰ ਰੋਕਿਆ। ਕਹਿੰਦਾ ਮੈਂ ਰੋਕ ਛੱਡਿਆ ਕਿ ਇਹਨਾਂ ਨੂੰ ਮੌਕਾ ਦਿੰਦਾ ਆ ਕਿ ਇਸ ਵੱਡੇ ਦਿਨ ਦੇ ਵਿੱਚ ਇਹ ਵੱਡੇ ਬਣ ਜਾਣ, ਇਸ ਬੜੇ ਦਿਨ ਦੇ ਵਿੱਚ ਬੜੇ ਹੋ ਜਾਣ, ਇਸ ਬੜੇ ਦਿਨ ਦੇ ਵਿੱਚ ਮੇਰੇ ਵੱਲ ਮੁੜ ਆਉਣ, ਇਸ ਬੜੇ ਦਿਨ ਤੋਂ ਇਹ ਨੱਚਣਾ ਟੱਪਣਾ ਬੰਦ ਕਰਕੇ ਮੇਰੀ ਆਰਾਧਨਾ ਕਰਨ, ਮੇਰੀ ਬੰਦਗੀ ਚ ਆਉਣ, ਮੇਰੀ ਆਗਿਆਕਾਰੀ ਕਰਨ। ਨੱਚਣਾ ਵੀ ਇਬਾਦਤ ਬਣ ਜਾਂਦੀ, ਪਰ ਜੇਕਰ ਨੱਚਣੇ ਦਾ ਢੰਗ ਹੋਵੇ। ਨੱਚਣਾ ਹੈ ਪਰ ਉਹਦੇ ਹੁਕਮ ਮੰਨਣੇ ਬਹੁਤ ਹੀ ਜ਼ਰੂਰੀ, ਉਹਦੇ ਕਾਇਦੇ ਕਾਨੂੰਨ 'ਚ ਰਹਿਣਾ ਬਹੁਤ ਹੀ ਜ਼ਰੂਰੀ, ਉਹਦੇ ਵਚਨ ਵਿੱਚ ਰਹਿਣਾ ਬਹੁਤ ਹੀ ਜ਼ਰੂਰੀ ਆ। ਅਗਰ ਉਹਦੀ ਤੁਹਾਡੀ ਜ਼ਿੰਦਗੀ ਦੇ ਵਿੱਚ ਵਚਨ ਆ ਤੇ ਵਚਨ ਦੇ ਅਨੁਸਾਰ ਤੁਸੀਂ ਉਸ ਦਾ ਜਨਮ ਦਿਨ ਮਨਾ ਰਹੇ ਹੋ, ਵਚਨ ਦੇ ਅਨੁਸਾਰ ਤੁਸੀਂ ਆਪਣਾ ਜੀਵਨ ਬਸਰ ਕਰ ਰਹੇ ਹੋ, ਤੇ ਫਿਰ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਵਿੱਚ ਸ਼ਾਮਲ ਹੋ, ਉਸ ਦਿਹਾੜੇ ਦੇ ਵਿੱਚ ਸ਼ਾਮਲ ਹੋ। ਨਹੀਂ ਤਾਂ ਪ੍ਰਭੂ ਤੁਹਾਡਾ ਤੁਹਾਨੂੰ ਦੇਖ ਰਿਹਾ ਤੇ ਤੁਹਾਡਾ ਇੰਤਜ਼ਾਰ ਕਰ ਰਿਹਾ ਜੇ। ਇੱਕ ਵਾਰੀ ਬੋਲ ਦੋ।
ਅੱਜ ਮੈਂ ਇੱਕ ਵਾਰੀ ਵੀ ਨਹੀਂ ਤੁਹਾਨੂੰ ਹਾਲੇਲੂਇਆ ਬੁਲਾਇਆ। ਮੈਂ ਸੋਚਿਆ ਆਪੇ ਬੋਲ ਲੈਣਗੇ। ਮੈਂ ਵੀ ਦੇਖਣੀ ਦੇਖੀ ਜਾ ਰਿਹਾ ਜਿਵੇਂ ਪ੍ਰਭੂ ਦੇ ਇਸ ਕਲਾਮ ਦੇ ਵਿੱਚ ਲਿਖਿਆ। ਸੁਣੀਏ ਬੜੇ ਧਿਆਨ ਨਾਲ, ਪੜ੍ਹ ਦੋ।
ਹੁਣ ਮੈਂ ਜਣਨ ਵਾਲੀ ਤੀਵੀਂ ਵਾਂਗ ਚੀਕਾਂ ਮਾਰਾਂਗਾ।
ਆਏ ਹਾਏ ਹਾਏ ਹਾਏ, ਹੁਣ ਚੀਕਾਂ ਕਿਦਾਂ ਪ੍ਰਭੂ ਮਾਰੇਗਾ?
ਜਣਨ ਵਾਲੀ।
ਜੰਨਣ ਵਾਲੀ, ਜਿਹੜੀ ਬੱਚਾ ਜਨਮ ਵਾਲੀ ਆ, ਜਦੋਂ ਜਨਮਦੀ ਆ, ਉਹ ਪੀੜਾਂ ਦੇ ਨਾਲ ਉਹਨੂੰ ਚੰਗੀ ਗੱਲ ਵੀ ਨਹੀਂ ਚੰਗੀ ਲੱਗਦੀ। ਜਦੋਂ ਬੱਚਾ ਜੰਮਦੀ ਆ, ਬੜੀ ਪੀੜ ਚ ਹੁੰਦੀ ਆ, ਬੜੀ ਤਕਲੀਫ ਦੇ ਵਿੱਚ ਹੁੰਦੀ ਆ। ਉਹਦਾ ਉਹ ਆਪਣੇ ਪਤੀ ਨੂੰ ਵੀ ਕਈ ਵਾਰੀ ਕਚੀਚੀਆਂ ਵੱਟਦੀ ਆ, ਆਪਣੇ ਪਤੀ ਨੂੰ ਵੀ ਗੁੱਸਾ ਕਰਦੀ ਆ। ਇਸ ਤਰ੍ਹਾਂ ਪ੍ਰਭੂ ਕਹਿੰਦਾ, ਮੈਂ ਚੀਕਾਂ ਮਾਰੂੰਗਾ ਤੁਹਾਡੇ ਲਈ,
ਮੈਂ ਹਉਕੇ ਭਰਾਂਗਾ
ਮੈਂ ਤੁਹਾਡੇ ਲਈ ਹੋਕੇ ਭਰਾਂਗਾ,
ਅਤੇ ਔਖੇ ਔਖੇ ਸਾਹ ਲਵਾਂਗਾ।
ਔਖੇ ਔਖੇ ਸਾਹ ਲਵਾਂਗਾ ਤੁਹਾਡੇ ਲਈ। ਬੋਲੋ ਹਾਲੇਲੂਇਆ। ਪ੍ਰਭੂ ਜੀ ਤੁਹਾਡੇ ਤੁਹਾਡੇ ਜਿਵੇਂ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਆ ਕਿ ਮੈਂ ਤੇਰੇ ਹਲੇ ਤੇ ਮੈਂ ਮੂੰਹ ਵੱਲ ਹੀ ਵੇਖਣ ਡਿਆ, ਪੁੱਤ ਸੁਧਰ ਜਾ, ਸੁਧਰ ਜਾ, ਨਹੀਂ ਤਾਂ ਤੇਰਾ ਮੈਂ ਉਹ ਹਾਲ ਕਰੂੰਗਾ ਕਿ ਤੂੰ, ਹਨਾ, ਇਦਾਂ ਹੀ ਆ ਨਾ। ਆਪਾਂ ਆਪਣੇ ਬੱਚੇ ਨੂੰ ਕਈ ਵਾਰੀ ਡਰਾਵਾ ਵੀ ਪਾਉਂਦੇ ਆ। ਕੀ ਕਰਦੇ ਆ ਆਪਣੇ ਬੱਚੇ ਨੂੰ? ਬੋਲ ਦੋ, ਕੋਈ ਗੱਲ ਨਹੀਂ, ਥੋੜਾ ਜਿਹਾ ਬੋਲ ਦੋ। ਆਪਣੇ ਬੱਚੇ ਨੂੰ ਕੀ ਕਰਦੇ ਆ? ਕਿਉਂ ਮਾਰਦੇ? ਪਰ ਯਿਸੂ ਮਸੀਹ ਡਰਾਵਾ ਨਹੀਂ ਦੇ ਰਿਹਾ ਐਤਕੀ। ਹੁਣ ਤੇ ਪ੍ਰਭੂ ਸਿੱਧਾ ਹੋ ਗਿਆ ਜੇ ਤੁਹਾਡੇ ਲਈ। ਕਹਿੰਦਾ ਮੈਂ ਬੜਾ ਚਿਰ ਚੁੱਪ ਸਾਂ ਲਈ, ਬੜਾ ਚਿਰ ਮੈਂ ਚੁੱਪ ਰਿਹਾ, ਬੜਾ ਚਿਰ ਤੁਹਾਨੂੰ ਦੇਖਦਾ ਰਿਹਾ। ਤੁਸੀਂ ਤੇ ਹਰ ਸਾਲ ਦੇ ਸਾਲ ਆਉਂਦੇ ਹੋ, ਨੱਚ ਟੱਪ ਕੇ ਚਲ ਜਾਂਦੇ ਹੋ, ਕੇਕ ਕੱਟ ਕੇ ਖਤਮ ਕਰ ਦਿੰਦੇ ਹੋ। ਪਰ ਹੁਣ ਕਹਿੰਦਾ ਮੈਂ ਤੁਹਾਨੂੰ ਖੁੱਲਿਆ ਨਹੀਂ ਛੱਡੂੰਗਾ। ਬੜਾ ਚਿਰ ਤੁਸੀਂ ਇਦਾਂ ਕਰ ਲਿਆ, ਬੜੀਆਂ ਫਿਲਮਾਂ ਵੇਖ ਲਈਆਂ, ਬੜੇ ਤੁਸੀਂ ਡੀਜਿਆਂ ਤੇ ਨੱਚ ਲਿਆ, ਬੜਾ ਕੁਝ ਕਰ ਲਿਆ, ਬੜੀ ਅਨਾਗਿਆਕਾਰੀ ਕੀਤੀ, ਪਰ ਹੁਣ ਮੈਂ ਤੁਹਾਡੇ ਲਈ ਚੀਕਾਂ ਮਾਰਾਂਗਾ। ਕੀ ਕਰਾਂਗਾ? ਚੀਕਾਂ ਮਾਰਾਂਗਾ। ਮਾਰਿਓ ਨਾ, ਬੋਲੋ ਹਾਲੇਲੂਇਆ। ਅੱਛਾ, ਫਿਰ ਕੀ ਲਿਖਿਆ?
ਮੈਂ ਪਹਾੜਾਂ ਤੇ ਟਿੱਬਿਆਂ ਨੂੰ ਵੀਰਾਨ ਕਰ ਦੇਵਾਂਗਾ।
ਮੈਂ ਕੀ ਕਰਾਂਗਾ?
ਪਹਾੜਾਂ, ਟਿੱਬਿਆਂ ਨੂੰ ਵੀਰਾਨ ਕਰ ਦੇਵਾਂਗਾ।
ਪਹਾੜਾਂ ਨੂੰ, ਟਿੱਬਿਆਂ ਨੂੰ ਵੀਰਾਨ ਕਰ ਦਿਆਂਗਾ। ਜਿਹੜੇ ਟਿੱਬੇ ਨੇ, ਜਿਹੜੇ ਵੱਡੇ ਵੱਡੇ ਪਹਾੜ ਨੇ, ਭਾਵ ਤੁਹਾਡੇ ਵੱਡੇ ਵੱਡੇ ਮਹਿਲ ਨੇ ਜੋ ਤੁਸੀਂ ਤਿਆਰ ਕੀਤੇ ਨੇ, ਵੱਡੇ ਵੱਡੇ ਘਰ ਜੋ ਤੁਸੀਂ ਤਿਆਰ ਕੀਤੇ ਨੇ, ਉਹਨਾਂ ਨੂੰ ਮੈਂ ਢਾਹ ਸੁੱਟੂੰਗਾ।
ਇਹ ਤੰਬੂ ਜਿਹਾ ਘਰ ਜਿਹੜਾ ਵਾ ਨਾ, ਇਹ ਇਹ ਤੰਬੂ ਜਿਹਾ ਘਰ, ਪ੍ਰਭੂ ਕਹਿੰਦਾ ਇੱਕ ਦਿਨ ਕੀ ਹੋਏਗਾ? ਢੱਠ। ਪਰ ਇੱਥੇ ਪ੍ਰਭੂ ਕਹਿੰਦਾ ਮੈਂ ਢਾਹ ਦੂੰਗਾ ਇਸ ਘਰ ਨੂੰ, ਇਸ ਘਰ ਨੂੰ ਬਰਬਾਦ ਕਰ ਦੂੰਗਾ। ਇਸ ਘਰ ਨੂੰ ਕੀ ਕਰਾਂਗਾ ਮੈਂ?
ਵੀਰਾਨ ਕਰ ਦਿਆਂ, ਵੀਰਾਨ ਕਰ ਦਿਆਂ।
ਉੱਚੀ ਬੋਲੋ, ਵੀਰਾਨ। ਉਸ ਘਰ ਦੇ ਵਿੱਚ ਕੋਈ ਨਹੀਂ ਹੋਏਗਾ, ਉਹ ਘਰ ਖਤਮ ਹੋ ਜਾਏਗਾ। ਪਰ ਮੈਂ ਕਹਿੰਦਾ ਤੁਹਾਨੂੰ ਚੁੱਪ ਕਰਕੇ ਅਜੇ ਤੁਹਾਨੂੰ ਕੀ ਕਰ ਰਿਹਾ ਹਾਂ? ਦੇਖ ਰਿਹਾ। ਅਜੇ ਵੀ ਮੋੜਿਓ, ਕਰੋ ਤੋਬਾ। ਐਸ ਵੱਡਾ ਦਿਨ ਦੇ ਉੱਤੇ ਕੱਲਾ ਕੇਕ ਕੱਟਣਾ ਹੀ ਨਹੀਂ। ਯਿਸੂ ਮਸੀਹ ਦਾ ਜਨਮ ਦਿਨ, ਚਲੋ ਜੀ ਹੋ ਗਿਆ, ਹੋ ਗਿਆ, ਹੋ ਗਿਆ। ਸੋਹਣੇ ਸੋਹਣੇ ਕੱਪੜੇ ਪਾ ਕੇ ਆ ਗਏ, ਨਵੀਂ ਡਰੈਸ ਸਿਲਾ ਕੇ ਆ ਗਏ। ਅਗਰ ਤੁਸੀਂ ਨਵੀਂ ਡਰੈਸ ਪਾ ਲਈ ਆ ਤੇ ਤੁਹਾਡਾ ਦਿਲ ਹੀ ਨਹੀਂ ਬਦਲਿਆ ਅਜੇ ਤੱਕ, ਉਹ ਤੇ ਦਿਲ ਤੁਹਾਡਾ ਪੁਰਾਣਾ ਹੀ ਆ। ਨਵੇਂ ਬਣਨਾ, ਨਵੇਂ ਨਵੇਂ ਬਣ ਕੇ ਪ੍ਰਭੂ ਜੀ ਦਾ ਜਨਮ ਦਿਹਾੜਾ ਮਨਾਉਣਾ। ਮਨਾਉਣਾ ਕਿ ਨਹੀਂ ਮਨਾਉਣਾ? ਮਨਾਉਣਾ ਹੈ ਨਾ, ਪੁਰਾਣੇ ਬਣ ਕੇ। ਪ੍ਰਭੂ ਜੀ ਕਹਿੰਦੇ ਨੇ ਪੁਰਾਣੀਆਂ ਇਨਸਾਨੀਅਤ ਨੂੰ ਤੁਸੀਂ ਕੀ ਕਰੋ, ਪਿੱਛੇ ਹੀ ਪਿੱਛੇ ਛੱਡ ਤੇ ਨਵੀਂ ਨੂੰ ਪਹਿਨ ਲਓ। ਛੱਡ ਦੋ ਹੁਣ, ਛੱਡ ਦੋ ਹੁਣ ਪੁਰਾਣੀਆਂ ਗੱਲਾਂ, ਬਹੁਤ ਬਹੁਤ ਹੋ ਗਈਆਂ। ਹੁਣ ਕੀ ਬਣਨਾ ਆਪਾਂ ਨੇ? ਨਵੇਂ ਬਣਨਾ। ਜਿਵੇਂ ਸਾਡਾ ਖੁਦਾ ਨੇ ਭਵਨ ਨਵਾਂ ਤਿਆਰ ਕੀਤਾ, ਕਿੰਨਾ ਵਧੀਆ ਹੋਇਆ, ਵਧੀਆ ਲੱਗਦਾ ਕਿ ਨਹੀਂ?
ਮੈਂ
ਹਨਾ, ਪ੍ਰਭੂ ਨੇ ਕਿੰਨਾ ਵਧੀਆ ਭਵਨ ਦਿੱਤਾ ਸਾਨੂੰ। ਇਹ ਕੋਈ ਸਾਡੀ ਇੱਛਾ ਥੋੜੀ ਸੀ, ਕਿਹਦੀ ਇੱਛਾ ਸੀ? ਬੋਲੋ ਹਾਲੇਲੂਇਆ। ਹਰ ਕੰਮ ਦੇ ਵਿੱਚ ਪ੍ਰਭੂ ਦੀ ਇੱਛਾ ਹੈ। ਜਿੰਨੇ ਚਿਰ ਪ੍ਰਭੂ ਦੀ ਇੱਛਾ ਨਾ ਨਾ ਹੋਵੇ, ਓਨਾ ਚਿਰ ਕੁਝ ਵੀ ਹੁੰਦਾ ਨਹੀਂ ਹੈ। ਥੋੜਾ ਜਿਹਾ ਵਚਨ ਪੜਾਂਗੇ, ਫਿਰ ਆਪਾਂ ਬੰਦ ਕਰਾਂਗੇ। ਪੜ੍ਹ ਦਿਓ ਜਲਦੀ ਜਲਦੀ, ਫਿਰ ਆਪਾਂ ਬੰਦ ਕਰਾਂਗੇ।
ਮੈਂ ਨਦੀਆਂ ਨੂੰ ਟਾਪੂ ਬਣਾ ਦੇਵਾਂਗਾ।
ਮੈਂ ਨਦੀਆਂ ਨਦੀਆਂ ਨੂੰ ਟਾਪੂ, ਨਦੀਆਂ ਵੀ ਕੀ ਹੋ ਜਾਣਗੀਆਂ?
ਟਾਪੂ।
ਖਤਮ ਹੋ ਜਾਣਗੀਆਂ, ਕੁਝ ਨਹੀਂ ਰਵੇਗਾ। ਇਸ ਕਰਕੇ ਮੇਰੀਓ ਪਿਆਰਿਓ ਭੈਣੋ, ਜਦੋਂ ਆਪਾਂ ਪ੍ਰਕਾਸ਼ ਦੀ ਪੋਥੀ ਇੱਕ ਦੀ ਤੇਰਾਂ ਆਇਤ ਨੂੰ ਮਿਹਰਬਾਨੀ ਪੜ੍ਹ ਕੇ ਬੰਦ ਕਰ ਦਈਏ ਆਪਾਂ, ਫਿਰ ਬਾਰਾਂ ਤੇ ਤੇਰਾਂ ਆਇਤ ਨੂੰ ਵੈਸੇ ਪੜ੍ਹਨਾ ਆਪਾਂ, ਪਰ ਪ੍ਰਕਾਸ਼ ਦੀ ਪੋਥੀ ਨੂੰ ਆਪਾਂ ਸੁਣੀਏ ਥੋੜਾ ਕੁ ਸਮਾਂ, ਜਲਦੀ ਜਲਦੀ ਪੜ੍ਹ ਦਈਏ, ਫਿਰ ਬੰਦ ਕਰ ਦਵਾਂਗੇ।
ਪ੍ਰਕਾਸ਼ ਦੀ ਪੋਥੀ ਕਿੰਨਾ?
ਇੱਕ ਦੀ ਬਾਰਾਂ।
ਅਤੇ ਉਹਨਾਂ ਸ਼ਮਦਾਨਾਂ ਦੇ ਵਿਚਕਾਰ।
ਨਹੀਂ ਨਹੀਂ, ਇੱਕ ਦੀ ਬਾਰਾਂ ਆਇਤ ਵਿੱਚ ਇਸ ਤਰ੍ਹਾਂ ਕਿਹਾ, ਅਤੇ ਮੈਂ ਉਸ ਆਵਾਜ਼ ਨੂੰ ਜਿਹੜੀ ਮੇਰੇ ਨਾਲ ਗੱਲਾਂ ਕਰਦੀ ਸੀ।
ਵੇਖਣ ਲਈ।
ਪੜ੍ਹ ਦੋ, ਪੜ੍ਹ ਦੋ, ਜਲਦੀ ਜਲਦੀ ਪੜੋ।
ਅਤੇ ਮੈਂ ਉਸ ਆਵਾਜ਼ ਨੂੰ,
ਅਤੇ ਮੈਂ ਉਸ ਆਵਾਜ਼ ਨੂੰ ਜਿਹੜੀ ਮੇਰੇ ਨਾਲ ਗੱਲ ਕਰਦੀ ਸੀ, ਵੇਖਣ ਦੇ ਲਈ ਮੈਂ ਕੀ ਹੋ ਗਿਆ?
ਜਿਹੜੀ ਮੇਰੇ ਨਾਲ ਗੱਲ ਕਰਦੀ ਸੀ, ਵੇਖਣ ਲਈ ਭਵਿਆ। ਭਵਿਆ।
ਕਿੱਦਾਂ?
ਭਵਿਆ।
ਮੈਂ ਭੌਂਇਆ, ਜਾਣੀ ਕਿ ਪਿੱਛੇ ਮੁੜ ਕੇ ਵੇਖਿਆ ਜਿਹੜੀ ਆਵਾਜ਼ ਮੇਰੇ ਨਾਲ ਗੱਲ ਕਰ ਰਹੀ ਸੀ।
ਪਿੱਛੇ
ਇਹ ਆਵਾਜ਼ ਸਵਰਗ ਤੋਂ ਮੇਰੇ ਲਈ ਤੇ ਤੁਹਾਡੇ ਲਈ ਆਈ ਹੈ। ਖੁਰਲੀ ਦੇ ਵਿੱਚ ਪੈਦਾ ਹੋਇਆ। ਖੁਰਲੀ ਦੇ ਵਿੱਚ ਪੈਦਾ ਹੋਣ ਦਾ ਮਤਲਬ ਆ, ਖੁਰਲੀ ਦੇ ਵਿੱਚ ਕੀ ਕੀ ਰੱਖਿਆ ਜਾਂਦਾ? ਚਾਰਾ ਰੱਖਿਆ ਜਾਂਦਾ। ਤੇ ਯਿਸੂ ਮਸੀਹ ਮੇਰੇ ਲਈ ਤੇ ਤੁਹਾਡੇ ਲਈ ਚਾਰਾ ਨਾਲ ਹੀ ਲੈ ਕੇ ਆਇਆ ਹੈ, ਕਿਉਂਕਿ ਪ੍ਰਭੂ ਯਿਸੂ ਮਸੀਹ ਜੀਵਨ ਦੀ ਰੋਟੀ, ਉਹ ਰੋਟੀ ਆ, ਔਰ ਉਸ ਰੋਟੀ ਨੂੰ ਹਰ ਇੱਕ ਹੀ ਖਾਂਦਾ ਹੈ। ਹਰ ਇੱਕ ਨੂੰ ਉਸ ਰੋਟੀ ਦੀ ਜ਼ਰੂਰਤ ਪੈਂਦੀ ਆ, ਚਾਹੇ ਪਸ਼ੂ ਕਿਉਂ ਨਹੀਂ ਆ। ਬੋਲੋ ਹਾਲੇਲੂਇਆ। ਚਲੋ ਆਪਾਂ ਖੈਰ ਇੱਧਰ ਨਹੀਂ ਜਾਵਾਂਗੇ, ਅਗਲੇ ਵਚਨ ਨੂੰ ਜਲਦੀ ਜਲਦੀ ਪੜ੍ਹੀਏ।
ਜਾਂ ਭਵਿਆ ਤਾਂ
ਜਦ ਮੈਂ ਭੌਂਇਆ ਤਾਂ
ਤਾਂ ਸੋਨੇ ਦੇ
ਤਾਂ ਸੋਨੇ ਦੇ ਸੱਤ ਸਮਾਧਾਨ ਵੇਖੇ।
ਸੱਤ ਸ਼ਮਾਦਾਨ ਵੇਖੇ।
ਸੱਤ ਕਿੰਨੇ ਵੇਖੇ ਪ੍ਰਭੂ? ਇਹ ਯੂਹੰਨਾ ਜੀ ਬੋਲ ਰਹੇ ਨੇ।
ਸੱਤ।
ਉਹਨੇ ਇੱਕ ਦਰਸ਼ਨ ਵੇਖਿਆ, ਉਸ ਦਰਸ਼ਨ ਦੇ ਵਿੱਚ ਸੱਤ ਸਮਾਧਾਨ ਵੇਖੇ। ਹਾਂਜੀ।
ਅਤੇ ਉਹਨਾਂ ਵਿੱਚ ਸ਼ਮਾਦਾਨ
ਉਹਨਾਂ ਦੇ ਵਿੱਚ ਸਮਾਧਾਨ
ਕਾਰ ਮਨੁੱਖ ਦੇ ਪੁੱਤਰ ਦੀ
ਆ ਮਨੁੱਖ ਦੇ ਪੁੱਤਰ ਦੀ ਨਿਆਈ ਉਸ ਦੇ ਨਿਆਈ ਵੇਖਿਆ ਉਹਨੇ।
ਨਿਆਏ ਕੋਈ ਵੇਖਿਆ।
ਬੋਲੋ ਹਾਲੇਲੂਇਆ। ਪੁੱਤਰ ਦੀ ਨਿਆਈ ਵੇਖਿਆ, ਭਾਵ ਯਿਸੂ ਮਸੀਹ ਨੂੰ ਉਸਨੇ ਵੇਖਿਆ। ਕਿਹਨੂੰ ਵੇਖਿਆ? ਯਿਸੂ ਮਸੀਹ ਨੂੰ। ਤੇਰਾਂ ਚ ਆ ਜਾਈਏ ਜਲਦੀ ਜਲਦੀ।
ਅਤੇ ਉਹਨਾਂ ਸ਼ਮਦਾਨਾਂ ਦੇ ਵਿਚਕਾਰ ਮਨੁੱਖ ਦੇ ਪੁੱਤਰ ਦੀ ਨਿਆਈ ਕੋਈ ਵੇਖਿਆ, ਜਿਹੜਾ ਪੈਰਾਂ ਤੀਕ ਦਾ ਜਾਮਾ ਪਹਿਨੇ ਅਤੇ ਛਾਤੀ ਦੁਆਲੇ ਸੋਨੇ ਦੀ ਪੇਟੀ ਬੰਨੇ ਹੋਏ ਸੀ।
ਹਾਂ ਕੋਈ ਵੇਖਿਆ,
ਉਹ ਦਾ ਸਿਰ ਅਤੇ ਵਾਲ ਚਿੱਟੇ ਚਿੱਟੀ ਉੱਨ ਦੀ ਨਿਆਈ ਚਿੱਟੇ ਸਗੋਂ ਬਰਫ਼ ਦੇ ਸਮਾਨ ਸਨ। ਉਹ ਦੀਆਂ ਅੱਖਾਂ ਅਗਨੀ ਦੀ ਲਾਟ ਵਰਗੀਆਂ ਸਨ ਅਤੇ ਉਹਦੇ ਪੈਰ ਖਾਲਸ ਪਿੱਤਲ ਦੀ ਨਿਆਈ ਸਨ।
ਬੋਲੋ ਹਾਲੇਲੂਇਆ।
ਪਰ
ਯਿਸੂ ਮਸੀਹ ਨੂੰ ਉਸਨੇ ਵੇਖਿਆ ਤੇ ਉਸਨੇ ਆਪਣੀ ਛਾਤੀ ਦੇ ਉੱਤੇ ਕੀ ਬੰਨੀ ਹੋਈ ਸੀ? ਸੋਨੇ ਦੀ ਸੋਨੇ ਦੀ ਪੇਟੀ, ਤੇ ਵਾਲ ਉਹਨੇ ਚਿਟਾਈ ਵਾਂਗੂ, ਜਾਣੀ ਕਿ ਹੁਣ ਯਿਸੂ ਮਸੀਹ ਬੁੜਾ ਨਹੀਂ ਆ। ਬੋਲ ਹਾਲੇਲੂਇਆ। ਯਿਸੂ ਮਸੀਹ ਬੱਚਾ ਨਹੀਂ ਆ, ਮਾਫ ਕਰਨਾ। ਤੇ ਆਪਾਂ ਜਨਮ ਦਿਨ ਬੱਚੇ ਦਾ ਮਨਾਉਂਦੇ ਆ, ਬੱਚੇ ਵਾਂਗੂ।